ਭਾਈ, ਤੁਸੀਂ ਹੈਰਾਨ ਕਰਦੇ ਹੋ ਉੱਥੇ ਆ ਕੇ ਡੇਲੀ। ਤੁਸੀਂ ਬੁਲਾਓ ਨਾ, ਮੈਂ ਕਹਿੰਦਾ ਜੀ ਹੁਣ ਵੀਰਾਂ ਨੂੰ ਪਰੇ ਕਰ ਯਾਰ, ਨੂੰ ਚੱਕ ਨੂੰ ਫ੍ਰੀ ਕਰ ਨੂੰ। ਭਾਈ, ਤੁਸੀਂ ਹੈਰਾਨ ਕਰਦੇ ਹੋ ਉੱਥੇ ਆ ਕੇ ਡੇਲੀ। ਤੁਸੀਂ ਬੁਲਾਓ ਨਾ, ਮੈਂ ਕਹਿੰਦਾ ਜੀ ਹੁਣ ਵੀਰਾਂ ਨੂੰ ਪਰੇ ਕਰ ਯਾਰ, ਨੂੰ ਚੱਕ ਨੂੰ ਫ੍ਰੀ ਕਰ ਨੂੰ। ਤੁਸੀਂ ਪੰਦਰਾਂ ਮਿੰਟ ਮੈਂ ਉੱਥੇ ਖੜਾ ਹੈਰਾਨ ਹੁੰਦਾ ਜੀ। ਸਾਡਾ ਸਮਰਾਲਾ ਫ੍ਰੀ ਆ ਸਾਰਾ, ਸਾਨੂੰ ਲਾਈਨ ਚ ਲਾ ਕੇ ਕੋਈ ਬੰਦਾ ਉਹ ਨਹੀਂ ਕਰਦਾ। ਇਹਨੂੰ ਚੱਕੋ ਸਾਰਾ।
ਟੋਲ ਪਲਾਜ਼ਾ ਵਾਲੇ ਕਰ ਰਹੇ ਸੀ ਸਮਰਾਲਾ ਇਲਾਕਾ ਵਾਸੀਆਂ ਨੂੰ ਪਰੇਸ਼ਾਨ, ਫਿਰ ਕੀ ਸੀ, ਖੁਦ ਗੱਡੀ ਚਲਾ ਕੇ ਟੋਲ ਪਲਾਜ਼ੇ ਪਹੁੰਚ ਗਏ ਵਿਧਾਇਕ। ਜੀ ਹਾਂ, ਘੁਲਾਲ ਟੋਲ ਪਲਾਜ਼ਾ ਅਨੇਕਾਂ ਵਾਰ ਸੁਰਖੀਆਂ ਵਿੱਚ ਆਇਆ। ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਸਮਰਾਲਾ ਸ਼ਹਿਰ ਵਾਸੀਆਂ ਦੀ ਸ਼ਿਕਾਇਤਾਂ ਨੂੰ ਦੇਖਦੇ ਹੋਏ ਕੁਝ ਦੇਰ ਲਈ ਮੌਕੇ ਤੇ ਜਾ ਟੋਲ ਪਲਾਜ਼ਾ ਫ੍ਰੀ ਕਰਵਾਇਆ ਗਿਆ। ਇਸ ਸੰਬੰਧ ਵਿੱਚ ਵਿਧਾਇਕ ਨੇ ਦੱਸਿਆ ਕਿ ਕੁਝ ਸਮੇਂ ਤੋਂ ਸਮਰਾਲਾ ਸ਼ਹਿਰ ਵਾਸੀ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸਮਰਾਲਾ ਇਲਾਕੇ ਸੰਬੰਧਿਤ ਲੋਕਾਂ ਨੂੰ ਟੋਲ ਪਲਾਜ਼ਾ ਲੰਘਣ ਵਿੱਚ ਟੋਲ ਪਲਾਜ਼ਾ ਵਾਲਿਆਂ ਵੱਲੋਂ ਦਿੱਕਤ ਪਰੇਸ਼ਾਨੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਸੰਬੰਧ ਵਿੱਚ ਮੈਂ ਅੱਜ ਬਿਨਾਂ ਕਿਸੇ ਸਿਕਿਉਰਿਟੀ ਗਾਰਡ ਖੁਦ ਗੱਡੀ ਚਲਾ ਕੇ ਜਾ ਕੇ ਦੇਖਿਆ ਤਾਂ ਲੋਕਾਂ ਦੀ ਸ਼ਿਕਾਇਤਾਂ ਸਹੀ ਸਨ। ਇਸ ਸੰਬੰਧ ਵਿੱਚ ਵਿਧਾਇਕ ਵੱਲੋਂ ਟੋਲ ਪਲਾਜ਼ਾ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਸਮਰਾਲਾ ਇਲਾਕੇ ਨਾਲ ਸੰਬੰਧਿਤ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਹਾਂਜੀ ਵਿਧਾਇਕ ਜੀ, ਤੇ ਟੋਲ ਪਲਾਜ਼ਾ ਪਹੁੰਚੇ ਸੀ, ਉਹਦੇ ਫ੍ਰੀ ਕਰਵਾਇਆ ਗਿਆ, ਕੀ ਮਾਮਲਾ ਹੋਇਆ?
ਇਹ ਆਪਣੇ ਟੋਲ ਪਲਾਜ਼ਾ ਹੈਗਾ ਜੀ ਘੁਲਾਲ ਵਾਲਾ, ਅੱਗੇ ਵੀ ਕਈ ਵਾਰ ਆਇਆ ਇੱਥੇ ਹੈ ਨਾ। ਇਹ ਹਮੇਸ਼ਾ ਪਰੇਸ਼ਾਨ ਕਰਦੇ ਨੇ, ਖਾਸ ਕਰਕੇ ਸਮਰਾਲੇ ਦੇ ਲੋਕਾਂ ਨੂੰ। ਇੱਕ ਇਹਨਾਂ ਨੂੰ ਅਲੱਗ ਬੈਰੀਕੇਡ ਰੱਖਿਆ ਵੀ ਜਿੱਥੇ ਸਮਰਾਲੇ ਲੋਕਾਂ ਨੂੰ ਕੱਢਿਓ, ਕਿਉਂਕਿ ਇਹਨਾਂ ਨੂੰ ਕੋਈ ਟੋਲ ਨਹੀਂ ਲੱਗਦਾ ਹੈਗਾ। ਪਰ ਅੱਜ ਮੈਂ ਆ ਕੇ ਦੇਖਿਆ, ਇੱਥੇ ਕੋਈ ਬੰਦਾ ਹੀ ਨਹੀਂ ਖੜਾ ਹੈਗਾ। ਘੱਟੋ ਘੱਟ ਪੰਦਰਾਂ ਦਾ, ਮਤਲਬ ਸੌਰੀ, ਪੰਦਰਾਂ ਦਾ ਪਤਾ ਨਹੀਂ, ਘੱਟੋ ਘੱਟ ਮੈਨੂੰ ਵੀ ਪੰਜ ਸੱਤ ਮਿੰਟ ਖੜਨਾ ਪੈ ਗਿਆ ਜਦ ਕੋਈ ਨਾ ਆਇਆ।
ਪੰਦਰਾਂ ਮਿੰਟ ਮੈਂ ਉੱਥੇ ਖੜਾ ਹੈਰਾਨ ਹੁੰਦਾ ਜੀ, ਸਾਡਾ ਸਮਰਾਲਾ ਫ੍ਰੀ ਆ ਸਾਰਾ, ਸਾਨੂੰ ਲਾਈਨ ਲਾ ਕੇ ਕੋਈ ਬੰਦਾ ਉਹ ਨਹੀਂ ਖੜਾ।
ਫਿਰ ਉਹੀ ਜੁਰਮਾਨਾ ਕੀਤਾ। ਬਾਕੀ ਕੱਢੇ ਵੀ ਨੇ, ਫ੍ਰੀ ਵੀ ਕੱਢੇ ਨੇ। ਇਹਨੂੰ ਦੱਸਤਾ ਵੀ ਗਾਂ ਤੋਂ ਵੀ ਇੱਕ ਜਿਹੜਾ ਮੇਨ ਜਿਹੜੇ ਸਮਰਾਲੇ ਲੋਕ ਜਿੱਥੇ ਨਿਕਲਦੇ ਨੇ, ਉਹ ਰਸਤੇ ਤੇ ਇੱਕ ਬੰਦਾ ਜ਼ਰੂਰੀ ਆ ਤੈਨਾਤ ਰਹਿਣਾ ਹਰ ਵਾਰ, ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ।
ਇਹਨੂੰ ਚੱਕੋ ਸਾਰਾ। ਨਿਕਲੋ ਵੀ ਬੰਦ ਨਾ ਕਰੋ ਮੈਨੇਜਰ ਨੂੰ ਬੁਲਾਓ।
ਇਹਨੂੰ ਅੱਗੇ ਵੀ ਦੱਸਿਆ ਵੀ ਜਿੱਥੇ ਦੀ ਆਮ ਲੋਕ ਆਮ ਜਨਤਾ ਵਰਤੀ ਜਾਂਦੀ ਹੈ, ਉੱਥੇ ਜੀ ਸਮਰਾਲੇ ਵਾਲਿਆਂ ਵਾਸਤੇ ਇੱਕ ਰਸਤਾ ਅਲੱਗ ਚਾਹੀਦਾ, ਜਿੱਥੇ ਸਿਰਫ ਸਮਰਾਲੇ ਦੇ ਲੋਕ ਜਿਹੜੇ ਲੋਕਲ ਨੇ ਉਹ ਨਿਕਲਣ।
ਇਹ ਵੀਰੇ ਨੂੰ ਨਾ ਹਫਤਾ ਹਫਤਾ ਮੈਂ ਗਲਤੀ ਕਰਨੀ ਆ ਭਾਈ, ਤੁਸੀਂ ਹੈਰਾਨ ਕਰਦੇ ਉੱਥੇ ਆ ਕੇ ਡੇਲੀ। ਤੁਸੀਂ ਬੁਲਾਓ ਨਾ, ਮੈਂ ਕਹਿੰਦਾ ਜੀ ਹੁਣ ਵੀਰਾਂ ਨੂੰ ਪਰੇ ਕਰ ਯਾਰ, ਚੱਕ ਨੂੰ
ਤੁਸੀਂ ਪਹਿਲਾਂ ਵੀ ਇੱਕ ਵਾਰ ਆ ਕੇ ਇਹਨਾਂ ਨੂੰ ਤੁਸੀਂ ਸਮਝਾਇਆ ਸੀਗਾ, ਫ੍ਰੀ ਕਰਵਾਇਆ ਸੀ, ਇਹ ਕਿਉਂ?
ਫ੍ਰੀ ਕਰ ਨੂੰ।
ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਸਮਝਾਇਆ, ਉਦੋਂ ਵੀ ਸਮਝਾਇਆ, ਪਰ ਵਿਚਾਲੇ ਵਿਚਾਲੇ ਫੇਰ ਗਲਤੀ ਪਤਾ ਨਹੀਂ ਕਿਉਂ ਨੂੰ ਕਰ ਜਾਂਦੇ ਨੇ ਇਹ।
ਬੁਲਾਓ ਜੀ ਹੁਣ।
ਤੇ ਅੱਜ ਮੈਂ ਦੇਖਿਆ ਇਹਨਾਂ ਨੂੰ ਤੇ ਇਹਨਾਂ ਨੂੰ ਤਾੜਨਾ ਇਹੀ ਕੀਤੀ, ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਨੀ। ਬੰਦਾ ਲਾਤਾ ਉਹਨਾਂ ਨੇ ਇੱਕ ਤੋਂ, ਹੁਣ ਦੇਖੋ ਪ੍ਰੋਪਰ ਤਰੀਕੇ ਨਾਲ ਕੱਢਣ ਲੱਗਿਆ ਹੋਇਆ ਜਿਹੜੀ ਸਮਰਾਲੇ ਦੀਆਂ ਗੱਡੀਆਂ।